ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਹ ਵੀਡੀਓ ਉਹਨਾਂ ਵਾਸਤੇ ਹੈ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਫਿਲ ਕਰਾਏ ਆ ਇਸ ਵਾਰ 2025 ਵਾਲੇ 5, 7 ਤੇ 12 ਫਰਵਰੀ ਨੂੰ ਜਿਨ੍ਹਾਂ ਨੇ ਪੇਪਰ ਫਿਲ ਕਰਾਏ ਆ, ਉਹਨਾਂ ਵਾਸਤੇ ਇਹ ਇੰਪੋਰਟੈਂਟ ਵੀਡੀਓ ਆ ਕਿ ਜੇਕਰ ਤੁਸੀਂ ਆਪਣੇ ਪੇਪਰ ਫਿਲ ਕਰਾਏ ਆ, ਜੇਕਰ ਤੁਸੀਂ ਇਹ ਵੀਡੀਓ ਵੇਖ ਲੋਗੇ ਤੁਹਾਨੂੰ ਇਹਦਾ ਬੈਨੀਫਿਟ ਕੀ ਹੋਊਗਾ ਕਿ ਤੁਹਾਨੂੰ ਇੱਥੇ ਆਣ ਕੇ ਕੋਈ ਔਖ ਨਹੀਂ ਹੋਊਗੀ। ਆਪਾਂ ਗੱਲਬਾਤ ਕਰਾਂਗੇ ਕਿ ਤੁਸੀਂ ਆਪਣੇ ਏਜੰਟ ਦੇ ਨਾਲ, ਹਾਲੇ ਤੁਹਾਡੇ ਕੋਲ ਟਾਈਮ ਹੈਗਾ ਵਾ, ਤੁਸੀਂ ਏਜੰਟ ਨਾਲ ਕਿਹੜੀ ਕਿਹੜੀ ਗੱਲ ਕਰ ਸਕਦੇ ਜੇ, ਤੁਸੀਂ ਕਿਹਦਾ ਨੰਬਰ ਲੈ ਕੇ ਆ ਸਕਦੇ ਜੇ ਉੱਥੋਂ, ਤਾਂ ਤੁਹਾਨੂੰ ਇੱਥੇ ਆਣ ਕੇ ਕੋਈ ਨਾ ਕੋਈ ਔਖ ਨਾ ਹੋਵੇ। ਕਿਉਂਕਿ ਬੜੇ ਵੀਰ ਭਰਾ ਇੱਥੇ ਆਉਂਦੇ ਆ, ਕੁਝ ਪਤਾ ਨਹੀਂ ਹੁੰਦਾ ਵੀ ਕਿੰਨੇ ਏਅਰਪੋਰਟ ਤੋਂ ਲੈਣ ਆਉਣਾ ਵਾ, ਕਿੱਥੇ ਜਾਣਾ ਵਾ, ਅਸੀਂ ਰਾਤ ਕਿੱਥੇ ਰਹਿਣਾ ਵਾ, ਪਹੁੰਚਣਾ ਕਿੰਨੇ ਵਜੇ ਆ, ਬਾਅਦ 'ਚ ਸਾਨੂੰ ਉੱਥੋਂ ਲੈਣ ਕਿੰਨੇ ਆਉਣਾ ਵਾ, ਕੁਝ ਨਹੀਂ ਪਤਾ ਹੁੰਦਾ। ਬਸ ਉੱਥੋਂ ਟਿਕਟ ਕਰਕੇ ਇੱਥੇ ਆ ਜਾਂਦੇ ਆ ਤੇ ਨਾ ਹੀ ਏਜੰਟਾਂ ਨਾਲ ਕੋਈ ਗੱਲਬਾਤ ਕਰਦੇ ਆ। ਪਰ ਜੇਕਰ ਤੁਸੀਂ ਇਹ ਜੋ ਮੈਂ ਤੁਹਾਨੂੰ ਗੱਲਾਂ ਦੱਸਣ ਲੱਗਾ ਵਾਂ, ਜੇਕਰ ਤੁਸੀਂ ਇਹ ਕਰ ਲਓਗੇ ਗੱਲਾਂ, ਤੁਹਾਨੂੰ ਬੈਨੀਫਿਟ ਇਹਦਾ ਇਹ ਹੋਊਗਾ ਕਿ ਤੁਹਾਡੇ ਜਿਹੜੇ ਵਾ ਤੁਸੀਂ ਸੌਖੇ ਤਰੀਕੇ ਨਾਲ ਇੱਥੇ Italy ਵਿੱਚ ਐਂਟਰ ਹੋ ਜਾਓਗੇ ਤੇ ਤੁਹਾਡੇ ਪੇਪਰ ਬਣਨ ਦੇ ਵੀ ਚਾਂਸ ਜਿਹੜੇ ਆ ਉਹ ਜ਼ਿਆਦਾ ਵੱਧ ਜਾਣਗੇ। ਕਰਦੇ ਹਾਂ ਸ਼ੁਰੂ, ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹਮ ਜਾ ਕੇ Instagram ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ, ਮੈਂ ਤੁਹਾਨੂੰ ਫੋਲੋ ਕਰ ਲਿਆ ਵਾ ਪਰ ਤੁਹਾਨੂੰ ਮੈਸੇਜ ਨਹੀਂ ਹੁੰਦਾ ਉੱਥੇ। ਉਹਦਾ ਮੈਂ ਹੱਲ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਮੈਸੇਜ ਵਾਲੀ ਆਪਸ਼ਨ ਜਿਹੜੀ ਸ਼ੋਅ ਬੰਦ ਹੁੰਦੀ ਆ, ਤੁਸੀਂ ਉੱਥੇ ਮੈਂ ਪੋਸਟਾਂ ਵੀ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਤੁਸੀਂ ਆਪਣੇ ਏਜੰਟ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਆਉਣੀਆਂ ਵਾ, ਤਾਂ ਜੋ ਤੁਹਾਡੇ ਇੱਥੇ ਆਣ ਕੇ ਪੇਪਰ ਜਮ੍ਹਾਂ ਹੋ ਜਾਣ ਤੁਹਾਨੂੰ, ਭਾਵੇਂ ਤੁਸੀਂ 9 ਮੰਥ ਵਾਲੇ ਪੇਪਰ ਭਰੇ ਆ, ਭਾਵੇਂ ਤੁਸੀਂ ਸਾਲ ਵਾਲੇ ਭਰੇ ਆ। ਕਿਉਂਕਿ ਜਿਹੜਾ ਨਾਰਮਲੀ ਵਾ ਪਤਾ ਹੀ ਨਹੀਂ ਹੁੰਦਾ ਵੀਰਾਂ ਨੂੰ ਕਿ ਆਪਾਂ ਪੇਪਰ ਕਿਹੜੇ ਤੇ ਚੱਲੇ ਆ। ਚਲੋ ਇਹ ਤਾਂ ਪਤਾ ਹੁੰਦਾ ਕਿਹੜੇ ਪੇਪਰਾਂ ਚੱਲੇ, ਪਰ ਇਹ ਨਹੀਂ ਪਤਾ ਹੁੰਦਾ ਕਿ ਜਾ ਕੇ ਉੱਥੇ ਕਰਨਾ ਕੀ ਆ। ਆਪਣੇ ਵੀਰ ਭਰਾ ਕੀ ਸੋਚਦੇ ਆ ਕਿ ਬਸ ਅਸੀਂ ਐਂਟਰ ਹੋ ਗਏ ਇੱਕ ਵਾਰੀ ਉੱਥੇ ਤੇ ਅਸੀਂ ਕੰਮ ਵੀ ਆਪੇ ਲੱਭ ਲੈਣਾ ਵਾ, ਡਾਕੂਮੈਂਟ ਵੀ ਆਪੇ ਬਣਾ ਲੈਣੇ ਆ। ਪਰ ਇਦਾਂ ਨਹੀਂ ਹੁੰਦਾ ਜੀ। ਇੱਥੇ Italy ਵਿੱਚ ਤੁਸੀਂ ਐਂਟਰ ਜਿਹੜੇ ਵੀਜ਼ੇ ਤੇ ਹੋਏ ਜੇ, ਜਿਹੜੇ ਮਾਲਕ ਨੇ ਤੁਹਾਨੂੰ ਵੀਜ਼ਾ ਦਵਾਇਆ ਵਾ, ਤੁਹਾਨੂੰ ਉਹਦੇ ਥੱਲੇ ਹੀ ਪਹਿਲਾਂ ਕੰਮ ਕਰਨਾ ਪੈਂਦਾ ਵਾ ਡਾਕੂਮੈਂਟ ਬਣਾਉਣ ਵਾਸਤੇ। ਇੱਕ ਵਾਰ ਤੁਹਾਡੇ ਡਾਕੂਮੈਂਟ ਬਣ ਜਾਣ, ਫਿਰ ਤੁਸੀਂ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਜੇ, ਉਦੋਂ ਕੋਈ ਪ੍ਰੋਬਲਮ ਨਹੀਂ ਹੁੰਦੀ। ਪਰ ਤੁਹਾਨੂੰ ਜੇਕਰ ਤੁਹਾਡੇ ਮਾਲਕ ਨੇ ਤੁਹਾਡੇ ਪੇਪਰ ਨਾ ਜਮ੍ਹਾਂ ਕਰਾਏ ਇੱਕ ਵਾਰ ਜੋ ਤੁਸੀਂ ਇੱਥੇ ਐਂਟਰ ਹੁੰਦੇ ਜੇ, ਤੇ ਸਮਝੋ ਕਿ ਤੁਸੀਂ ਇੱਥੇ 2 ਨੰਬਰ ਦੇ ਵਿੱਚ, ਭਾਵੇਂ ਤੁਹਾਡਾ 11 ਲੱਖ ਲੱਗਾ ਵਾ, ਭਾਵੇਂ ਤੁਹਾਡਾ 12 ਲੱਖ ਰੁਪਈਆ ਲੱਗਾ ਵਾ, ਤੁਸੀਂ ਇੱਥੇ 2 ਨੰਬਰ ਦੇ ਵਿੱਚ ਜੇ। ਜੇਕਰ ਤੁਹਾਡੇ ਏਜੰਟ ਨੇ ਪਹਿਲੇ, ਦੂਜੇ ਤੇ ਵੱਧ ਤੋਂ ਵੱਧ 1 ਮਹੀਨੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਜਿਹੜਾ ਪੇਪਰ ਹੈ, ਉਸ ਤੋਂ ਪਹਿਲਾਂ ਜਿੰਨੇ ਪਹਿਲਾਂ ਕਰਵਾਉਣ ਓਨਾ ਜ਼ਿਆਦਾ ਵਧੀਆ ਹੁੰਦਾ ਵਾ। ਉਂਝ 2 ਕੁ ਹਫ਼ਤਿਆਂ ਦਾ ਆਪਾਂ ਕਹਿ ਲਓ ਕਿ ਜਿਹੜਾ ਮੇਨ ਟਾਈਮ ਹੁੰਦਾ ਉਹ 2 ਹਫ਼ਤਿਆਂ ਦਾ ਹੁੰਦਾ ਕਿ ਪੇਪਰ ਜੇਕਰ ਤੁਹਾਡੇ ਜਮ੍ਹਾਂ ਹੋ ਜਾਣ ਤੇ ਜ਼ਿਆਦਾ ਵਧੀਆ ਹੁੰਦਾ ਕਿ ਤੁਹਾਨੂੰ ਜਿਹੜਾ ਵਾ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਜੇਕਰ ਤੁਹਾਡੇ ਟਾਈਮ ਲੰਘ ਜੇ ਵਾਲਾ ਤੇ ਬਾਅਦ ਵਿੱਚ ਤੁਹਾਨੂੰ ਜ਼ਿਆਦਾ ਤਕਲੀਫ ਹੁੰਦੀ ਆ, ਪੇਪਰ ਤੁਹਾਡੇ ਜਮ੍ਹਾਂ ਨਹੀਂ ਹੋਣੇ, ਤੁਸੀਂ ਇੱਕ ਹਿਸਾਬ ਦੇ ਇੱਥੇ ITALY ਦੇ ਵਿੱਚ 2 ਨੰਬਰ ਦੇ ਵਿੱਚ ਹੋ ਜਾਣਾ ਵਾ। ਚਲੋ ਹੋ ਜਾਂਦੇ ਆ ਉਹ, ਪਰ ਜੇਕਰ ਤੁਹਾਡਾ ਮਾਲਕ ਤੁਹਾਡਾ ਸਾਥ ਦੇਵੇ। ਪਰ ਜੇਕਰ ਤੁਹਾਡਾ ਮਾਲਕ ਤੁਹਾਡਾ ਸਾਥ ਨਾ ਦੇਵੇ, ਤੁਹਾਡੇ ਜਿਹੜੇ ਪੇਪਰ ਵਾ ਜਮ੍ਹਾਂ ਨਹੀਂ ਹੋਣੇ ਤੇ ਤੁਸੀਂ ਇੱਥੇ ITALY ਵਿੱਚ ਪੱਕੇ ਨਹੀਂ ਹੋ ਸਕਦੇ। ਜੇ 2 ਨੰਬਰ ਦੇ ਵਿੱਚ ਤੁਹਾਨੂੰ ਕੰਮ ਮਿਲ ਜੂਗਾ, ਜੇਕਰ ਤੁਹਾਨੂੰ ਉਹ ਪੈਸੇ ਘੱਟ ਦਊਗਾ ਤੁਸੀਂ ਤਾਂ ਵੀ ਕੁਛ ਨਹੀਂ ਕਹਿ ਸਕਦੇ, ਜੇਕਰ ਤੁਹਾਨੂੰ ਵੱਧ ਦਊਗਾ ਤੁਸੀਂ ਤਾਂ ਵੀ ਕੁਛ ਨਹੀਂ ਕਹਿ ਸਕਦੇ। ਇਸ ਕਰਕੇ ਮੇਨ ਆਪਣੇ ਜਿਹੜੇ ਬੰਦੇ ਕੀ ਭੱਜਦੇ ਆ ਕਿ ਜਿੰਨੇ ਮੇਰੇ ਪੈਸੇ ਲੱਗੇ ਆ 11-12 ਲੱਖ ਤੇ ਮੈਂ ਇਹ ਇੱਥੇ ਆਣ ਕੇ ਪੂਰੇ ਹੋ ਜਾਣ ਪਹਿਲੇ, ਦੂਜੇ, ਤੀਜੇ ਮਹੀਨੇ ਦੇ ਵਿੱਚ ਵਿੱਚ। ਪਰ ਮੇਨ ਜਿਹੜਾ ਹੁੰਦਾ ਵਾ ਕਿ ਪਹਿਲਾਂ ਬੰਦਾ ਡਾਕੂਮੈਂਟ ਬਣਾਵੇ, ਜਿਹੜੇ ਪੈਸੇ ਵਾ ਉਹ ਬੰਦਾ ਬਾਅਦ 'ਚ ਸਾਰੀ ਉਮਰ ਕਮਾ ਸਕਦਾ ਵਾ। ਕਿਉਂਕਿ ਜਿਹੜੇ 2 ਨੰਬਰ 'ਚ ਬਾਅਦ 'ਚ ਰਹੋਗੇ ਉਹ ਤੁਹਾਨੂੰ ਪਤਾ ਨਹੀਂ ਉਹਨਾਂ ਨੇ ਕਦੋਂ ਤੁਹਾਨੂੰ ਇੱਥੋਂ ਕੱਢ ਦੇਣਾ ਵਾ ਜਾਂ ਤੁਹਾਨੂੰ ਕੰਮ ਤੋਂ ਕੱਢ ਦੇਣਾ ਵਾ, ਤੁਹਾਨੂੰ ਪੈਸੇ ਨਹੀਂ ਦੇਣੇ ਉਹਨਾਂ ਨੇ। ਤੁਸੀਂ ਨਾ ਕੋਈ ਰਿਪੋਰਟ ਲਿਖਾ ਸਕਦੇ ਜੇ ਬਾਅਦ 'ਚ ਪੁਲਿਸ ਵਾਲਿਆਂ ਨੂੰ ਕਹਿ ਕੇ, ਕਿਉਂਕਿ ਤੁਹਾਡੇ ਕੋਲ ਡਾਕੂਮੈਂਟ ਹੀ ਨਹੀਂ ਹੁੰਦੇ। ਤੁਸੀਂ ਜਿਹੜੀ ਹੁਣ ਗੱਲਬਾਤ ਕਰਕੇ ਆਉਣੀ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਈ ਕਿ ਤੁਸੀਂ ਆਪਣੇ ਏਜੰਟ ਦੇ ਨਾਲ ਜਾਂ ਤੁਹਾਡਾ ਜਿਹੜਾ ਵੀ ਬੰਦਾ ਹੈਗਾ ਵਾ, ਤੁਸੀਂ ਤੁਰਨ ਲੱਗਿਆਂ ਆਪਣੇ ਤੁਹਾਡਾ ਵੀਜ਼ਾ ਆ ਜਾਂਦਾ, ਤੁਹਾਡੇ ਪੇਪਰ ਨਿਕਲ ਆਉਂਦੇ ਆ, ਤੁਸੀਂ ਪੈਸੇ ਦੇ ਦਿੰਦੇ ਜੇ, ਪਰ ਤੁਸੀਂ ਉਹ ਤੋਂ ਪਹਿਲਾਂ ਇਹ ਚੀਜ਼ ਕਰਨੀ ਆ, ਆਪਣੇ ਏਜੰਟ ਨੂੰ ਕਹਿਣਾ ਵਾ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਅਸੀਂ ਜਾਣਾ ਕਿਹਦੇ ਕੋਲ ਆ। ਉੱਥੇ ਜਿਹੜਾ ITALY ਵਿੱਚ ਬੰਦਾ ਵਾ, ITALY ਵਿੱਚ ਬੰਦਾ ਪਰ ਪੰਜਾਬੀ ਹੋਵੇ, ਕਿਉਂਕਿ ਨਾਰਮਲੀ ਗੱਲ ਵਾ ਕਿ ਇਹ ਨਹੀਂ ਕਿ ਏਜੰਟ ਇੱਥੇ ਇੰਡੀਆ 'ਚ ਬੈਠਾ ਵਾ ਤੇ ਇੰਡੀਅਨ ਏਜੰਟ ਨੇ ਗੱਲ ਸਿੱਧੀ ਕੀਤੀ ਹੋਣੀ ਇਟਾਲੀਅਨ ਬੰਦੇ ਨਾਲ, ਗੋਰੇ ਨਾਲ ਗੱਲ ਕੀਤੀ ਹੋਣੀ, ਇੱਦਾਂ ਕਦੀ ਨਹੀਂ ਹੁੰਦਾ। ਜਿਹੜਾ ITALY ਵਿੱਚ ਵੀ ਕੋਈ ਨਾ ਕੋਈ ਆਪਣਾ ਪੰਜਾਬੀ ਬੰਦਾ ਹੁੰਦਾ ਵਾ ਜਿਹਨੇ ਬਾਅਦ 'ਚ ਗੱਲ ਕੀਤੀ ਹੁੰਦੀ ਹੈ ਗੋਰੇ ਨਾਲ। ਜਿਹੜੇ ਆਪਣੇ ਏਜੰਟ ਜਿਹੜੇ ਇੰਡੀਆ 'ਚ ਬੈਠੇ ਹੁੰਦੇ ਆ ਉਹ ਤੁਹਾਨੂੰ ਡਾਕੂਮੈਂਟ ਸੈਂਡ ਕਰਦੇ, ਤੁਹਾਡੇ ਜਿਹੜਾ ਇੱਥੇ ITALY ਵਿੱਚ ਜਿਹੜਾ ਗੋਰਾ ਬੈਠਾ ਹੁੰਦਾ ਉਹਦੇ ਡਾਕੂਮੈਂਟ ਸੈਂਡ ਕਰਦੇ ਜੇ, ਤੇ ਉਹਦੇ ਨਾਲ ਤੁਸੀਂ ਕੋਈ ਗੱਲਬਾਤ ਨਹੀਂ ਕਰ ਸਕਦੇ। ਪਹਿਲੀ ਗੱਲ ਤੁਹਾਨੂੰ ਲੈਂਗੁਏਜ ਨਹੀਂ ਆਉਂਦੀ ਹੁੰਦੀ, ਦੂਜੀ ਗੱਲ ਤੁਹਾਨੂੰ ਉਹਨੇ ਮਿਲਣਾ ਹੀ ਨਹੀਂ ਆ। ਪਰ ਜੇਕਰ ਤੁਹਾਡਾ ਕੋਈ ਪੰਜਾਬੀ ਬੰਦੇ ਨਾਲ ਤੁਹਾਨੂੰ ਨੰਬਰ ਦਿੱਤਾ ਹੋਊਗਾ ਤੁਹਾਡੇ ਏਜੰਟ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰੋਗੇ, ਡਾਕੂਮੈਂਟ ਤੁਸੀਂ ਬਣਵਾ ਵੀ ਸਕਦੇ ਜੇ, ਆਪਣੀ ਅਪਾਇੰਟਮੈਂਟ ਵੀ ਚੁੱਕ ਸਕਦੇ, ਸਾਰਾ ਕੁਝ ਕਰ ਸਕਦੇ ਜੇ। ਤੁਸੀਂ ਮੇਨ ਕੀ ਚੀਜ਼ ਕਿ ਜਦੋਂ ਤੁਸੀਂ ਤੁਰਨਾ ਵਾ ਉੱਥੋਂ, ਉਸ ਤੋਂ ਤੁਰਨ ਤੋਂ ਪਹਿਲਾਂ ਪਹਿਲੀ ਚੀਜ਼ ਤਾਂ ਆਪਣੇ ਏਜੰਟ ਨਾਲ ਗੱਲ ਕਰਨੀ ਹੈ ਕਿ ਸਾਡੇ ਪੇਪਰ ਬਣਵਾ ਕੇ ਦੇਣੇ ਆ ਉੱਥੇ ਜਾ ਕੇ। ਭਾਵੇਂ ਤੁਹਾਡੇ ਕੋਲ ਲੱਖ ਰੁਪਇਆ ਵੱਧ ਲੈ ਲੈਣ, ਉਹ ਵਧੀਆ ਵਾ, ਪਰ ਤੁਹਾਨੂੰ ਬਾਅਦ ਵਿੱਚ ਖੱਜਲ ਖਰਾਬੀ ਨਾ ਹੋਵੋ। ਪਹਿਲੀ ਗੱਲ ਤੁਸੀਂ ਆਪਣੇ ਏਜੰਟ ਨਾਲ ਗੱਲ ਇਹ ਕਰ ਲੈਣੀ ਕਿ ਸਾਡੇ ਡਾਕੂਮੈਂਟ ਬਣਾ ਕੇ ਦੇਣੇ ਆ, ਅਸੀਂ ਇਕੱਲੀ ਐਂਟਰੀ ਨਹੀਂ ਕਰਨੀ, ਸਾਡੇ ਡਾਕੂਮੈਂਟ ਅਸੀਂ ਬਣਵਾਉਣੇ ਆ। ਦੂਜੀ ਗੱਲ ਤੁਸੀਂ ਆਪਣੇ ਏਜੰਟ ਨਾਲ ਕਰਨੀ ਹੈ ਕਿ ਮੈਂ ਜਾਣਾ ਕਿੱਥੇ ਆ, ਮੈਨੂੰ ਇਹ ਤੁਸੀਂ ਚੀਜ਼ ਪੁੱਛਣੀ ਆ ਆਪਣੇ ਏਜੰਟ ਨੂੰ ਕਿ ਮੈਨੂੰ ਤੁਸੀਂ ਮੇਨ ਕੀ, ਤੁਸੀਂ ਭਾਵੇਂ ਤੁਹਾਡਾ ਕੋਈ ਰਿਸ਼ਤੇਦਾਰ ਵੀ ਰਹਿੰਦਾ ਵਾ ਨਾ ਇੱਥੇ ITALY ਵਿੱਚ, ਤੁਸੀਂ ਉਹਨੂੰ ਕਹਿਣਾ ਕਿ ਮੇਰਾ ਕੋਈ ਨਹੀਂ ਰਹਿੰਦਾ, ਮੈਂ ਤੁਹਾਡੇ ਸਿਰ 'ਤੇ ਹੀ ਜਾਣਾ ਵਾ ਤੇ ਮੈਂ ਤੁਹਾਡੇ ਸਿਰ 'ਤੇ ਹੀ ਪੇਪਰ ਜਿਹੜੇ ਆ ਉਹ ਬਣਵਾਉਣੇ ਆ। ਕਿਉਂਕਿ ਨਾਰਮਲੀ ਗੱਲ ਜੇਕਰ ਉਹਨੂੰ ਪਤਾ ਲੱਗ ਗਿਆ ਕਿ ਤੁਹਾਡਾ ਕੋਈ ਰਿਸ਼ਤੇਦਾਰ ਉੱਥੇ ਰਹਿੰਦਾ ਵਾ ਤੇ ਉਹਨੇ ਆਪਣੀ ਟੈਨਸ਼ਨ ਫਰੀ ਹੋ ਜਾਣਾ ਕਿ ਮੇਰਾ ਕੰਮ ਖਤਮ ਹੋ ਗਿਆ ਵਾ, ਮੈਂ ਐਂਟਰ ਕਰਾਤਾ ਵਾ ਤੇ ਹੁਣ ਉਹਦਾ ਰਿਸ਼ਤੇਦਾਰ ਜਾਣੇ ਤੇ ਉਹ ਜਾਣੇ। ਰਿਸ਼ਤੇਦਾਰ ਪੇਪਰ ਤੁਹਾਡੇ ਨਹੀਂ ਬਣਵਾ ਸਕਦਾ ਜੇ, ਪੇਪਰ ਤੁਹਾਡਾ ਸਿਰਫ ਬਣਵਾ ਸਕਦਾ ਤੁਹਾਡਾ ਏਜੰਟ। ਤੁਸੀਂ ਆਪਣੇ ਏਜੰਟ ਨਾਲ ਗੱਲਬਾਤ ਇਹ ਕਰਨੀ ਹੈ ਕਿ ਮੈਨੂੰ ਉੱਥੇ ਕੋਈ ਨਹੀਂ ਜਾਣਦਾ, ਮੈਨੂੰ ਦੱਸ ਕਿ ਮੈਨੂੰ ਏਅਰਪੋਰਟ ਤੋਂ ਕੌਣ ਲੈਣ ਆਊਗਾ। ਚੱਲ ਜੇ ਏਅਰਪੋਰਟ ਤੋਂ ਕੋਈ ਨਹੀਂ ਲੈਣ ਆਉਂਦਾ, ਮੈਨੂੰ ਦੱਸੋ ਕਿ ਮੈਂ ਏਅਰਪੋਰਟ ਤੋਂ ਉਤਰ ਕੇ ਮੈਂ ਜਾਣਾ ਕਿੱਧਰ ਨੂੰ ਆ, ਜਿੱਥੇ ਮੈਂ ਜਾਣਾ ਵਾ ਉੱਥੇ ਮੈਂ ਕਿਹਨੂੰ ਮਿਲਣਾ ਵਾ।
ਮੈਨੂੰ ਰੱਖੂਗਾ ਕੌਣ, ਮੇਰੇ ਡਾਕੂਮੈਂਟ ਕੌਣ ਜਮ੍ਹਾਂ ਕਰਾਊਗਾ, ਇਹ ਸਾਰੀ ਗੱਲਬਾਤ ਕਰਕੇ ਆਉਣੀ ਹੈ। ਤੇ ਪਲੱਸ ਤੁਸੀਂ ਜਿਹੜਾ ਇੱਥੇ Italy ਵਿੱਚ ਆਪਣਾ ਬੰਦਾ ਜਿਹੜਾ ਏਜੰਟ ਬੈਠਾ ਹੁੰਦਾ ਵਾ, ਜਿਹਨੇ ਪੇਪਰ ਭਰਵਾਏ ਹੁੰਦੇ ਆ ਗਾਂਹ ਕੇ ਇਟਾਲੀਅਨ ਨਾਲ ਰਲ ਕੇ, ਕਿ ਗੋਰੇ ਨਾਲ ਰਲ ਕੇ, ਪਰ ਤੁਸੀਂ ਜਿਹੜੀ ਵਾ ਆਪਣਾ ਇੰਡੀਅਨ ਬੰਦਾ ਵਾ ਉਹਦਾ ਕੋਈ ਨਾ ਕੋਈ ਨੰਬਰ ਜਾਂ ਉਹਦਾ ਨਾਮ ਪਤਾ ਸਾਰਾ ਕੁਝ ਪੁੱਛ ਕੇ ਆਉਣਾ ਵਾ, ਉੱਥੋਂ ਲੈ ਕੇ ਆਉਣਾ। ਕਿਉਂਕਿ ਜੇਕਰ ਤੁਸੀਂ ਉੱਥੋਂ ਚੜ੍ਹ ਆਏ ਉਦੋਂ ਬਿਨਾਂ ਹੀ, ਉਸ ਤੋਂ ਬਾਅਦ ਤੁਹਾਡੇ ਏਜੰਟ ਨੇ ਤੁਹਾਨੂੰ ਕੁਛ ਨਹੀਂ ਦੱਸਣਾ ਜੇ, ਤੁਸੀਂ ਇੱਥੇ ਬਾਅਦ ਵਿੱਚ 2 ਨੰਬਰ 'ਚ ਹੀ ਰਹਿ ਜਾਣਾ ਜੇ। ਮੈਂ ਤੁਹਾਨੂੰ ਤਾਂ ਬਾਰ-ਬਾਰ ਇਹ ਚੀਜ਼ ਆਖਣਾ 2 ਨੰਬਰ ਵਾਲੀ ਗੱਲ, ਕਿਉਂਕਿ ਬੜੇ ਵੀਰ ਭਰਾ ਹੈਗੇ ਆ ਕਿ 12-12 ਲੱਖ ਰੁਪਇਆ ਲਾ ਕੇ ਆਏ, ਉੱਥੇ ਗੱਲ ਕਰਕੇ ਆਏ ਕਿ ਅਸੀਂ ਪੇਪਰ ਬਣਵਾਉਣੇ ਆ, ਪਰ ਇੱਥੇ ਆਣ ਕੇ ਉਹ 2 ਨੰਬਰ 'ਚ ਰਹਿ ਰਹੇ ਆ, ਕੰਮ ਮਾੜਾ ਮੋਟਾ ਕਰਦੇ ਆ, ਕਈ ਵਾਰ ਮਾਲਕ ਕੰਮ ਕਰਾ ਕੇ ਭੇਜ ਦਿੰਦਾ ਉਂਝ ਹੀ, ਤੇ ਬਾਅਦ ਵਿੱਚ ਉਹ ਤਾਂ ਠਾਵੇਂ ਹੁੰਦੇ। ਇਸ ਕਰਕੇ ਜਿਹੜੇ ਵੀਰ ਭਰਾ ਇੱਥੇ ਆਉਣ ਲੱਗੇ ਆ ਜਾਂ ਜਿਨ੍ਹਾਂ ਨੇ ਆਉਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ, ਆਪਣੇ ਏਜੰਟ ਨਾਲ ਕਲੀਅਰ ਤੌਰ ਤੇ ਗੱਲ ਕਰਕੇ ਆਓ ਕਿ ਡਾਕੂਮੈਂਟਾਂ ਦਾ ਕੀ ਹਿਸਾਬ ਕਿਤਾਬ ਆ, ਮੇਰੇ ਡਾਕੂਮੈਂਟ ਕੌਣ ਭਰਵਾ ਕੇ ਦਊਗਾ, ਕੌਣ ਬਣਵਾ ਕੇ ਦਊਗਾ, ਸਾਰਾ ਕੁਝ ਤੁਸੀਂ ਜਿਹੜਾ ਵਾ ਆਪਣੇ ਕਲੀਅਰ ਕਰਕੇ ਆਓਗੇ ਤੇ ਬੈਨੀਫਿਟ ਵਿੱਚ ਰਹੋਗੇ। ਪਰ ਜੇਕਰ ਤੁਸੀਂ ਕਲੀਅਰ ਨਾ ਕਰਕੇ ਆਏ ਇੰਡੀਆ ਤੋਂ, ਤੇ ਇੱਥੇ ਆ ਕੇ ਤੁਸੀਂ ਸਮਝੋ ਕਿ ਤੁਸੀਂ ਭਾਵੇਂ 12 ਲੱਖ ਲਾਇਆ ਵਾ, ਭਾਵੇਂ 15 ਲੱਖ ਲਾਇਆ ਵਾ, ਭਾਵੇਂ ਤੁਸੀਂ 20 ਲੱਖ ਰੁਪਇਆ ਵੀ ਲਾਇਆ ਵਾ ਨਾ, ਤੁਹਾਡੀ ਇਕੱਲੀ ਐਂਟਰੀ ਹੀ ਹੋਣੀ ਜੇ। ਪਰ ਜੇਕਰ ਤੁਸੀਂ ਏਜੰਟ ਨਾਲ ਸਾਰੀ ਗੱਲਬਾਤ ਕਰਕੇ ਆਓਗੇ, ਤੁਸੀਂ ਜਦੋਂ ਉੱਥੇ ਨਾਰਮਲੀ ਗੱਲ ਪੈਸੇ ਦੇਣ ਜਾਣਾ, ਤੁਸੀਂ ਇਕੱਲੇ ਨਾ ਜਾਓ, ਕੋਈ ਨਾ ਕੋਈ ਬੰਦਾ ਖੜੋ, ਮੋਹਤਬਾਰ ਪਿੰਡ ਦਾ ਖੜੋ, ਜਾਂ ਤੁਹਾਨੂੰ ਜਿਹਤੇ ਵਿਸ਼ਵਾਸ ਹੈਗਾ, ਜਾਂ ਤੁਹਾਨੂੰ ਵੀ ਜਾਣਦਾ, ਤੁਹਾਡੇ ਏਜੰਟ ਨੂੰ ਵੀ ਜਾਣਦਾ ਵਾ, ਤੁਸੀਂ ਉਹ ਬੰਦੇ ਨੂੰ ਨਾਲ ਖੜ ਕੇ ਪੈਸਿਆਂ ਦੀ ਗੱਲਬਾਤ ਕਰਕੇ ਤੇ ਉੱਥੇ ਨਾਲ ਇਹ ਗੱਲ ਕਰਕੇ ਜ਼ਰੂਰ ਆਓ ਕਿ ਮੇਰੇ ਡਾਕੂਮੈਂਟ ਬਣਵਾਉਣੇ ਆ ਤੇ ਡਾਕੂਮੈਂਟ ਮੈਨੂੰ ਇਹਨੇ ਬਣਵਾ ਕੇ ਦੇਣੇ ਆ। ਕਿਉਂਕਿ ਜੇਕਰ ਇਹ ਗੱਲ ਕਰਕੇ ਆਓਗੇ ਤੇ ਬੈਨੀਫਿਟ ਦੇ ਵਿੱਚ ਰਹੋਗੇ, ਤੁਹਾਡੇ ਪੈਸੇ ਨਾ ਮਾਰੇ ਜਾਣਗੇ, ਤੁਸੀਂ ਇੱਥੇ 2 ਨੰਬਰ 'ਚ ਨਾ ਰਹਿ ਜਾਓਗੇ ਮੇਰੇ ਵੀਰ ਭਰਾ। ਕਿਉਂਕਿ ਮੇਰੇ ਵੀਰਾਂ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਮੈਨੂੰ ਪਤਾ ਵਾ, ਕਿਉਂਕਿ ਜਿਹੜੇ ਵੀਰ ਭਰਾ ਇੱਥੇ ਆਉਂਦੇ ਆ ਨਾ, ਸਾਡੇ ਵੀ ਕਈ ਬੜੇ ਵੀਰ ਭਰਾ ਹੈਗੇ ਜਿਹੜੇ ਇੱਥੇ ਆਏ ਵਾ, ਪਤਾ ਕੁਛ ਨਹੀਂ ਆ, ਬਸ ਇੱਥੇ ਐਂਟਰ ਹੋ ਗਏ ਆ, ਨਾ ਉਹਨਾਂ ਨੂੰ ਪਤਾ ਕਿ ਮੈਂ ਜਾਣਾ ਕਿਹਦੇ ਕੋਲ ਆ, ਜਾਂ ਉਹਨਾਂ ਨੂੰ ਇਹ ਪਤਾ ਕਿ ਇੱਥੋਂ ਤੱਕ ਕਿ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਡੇ ਏਜੰਟ ਦਾ ਨਾਮ ਕੀ ਆ, ਉਹਦਾ ਨੰਬਰ ਨਹੀਂ ਪਤਾ ਹੁੰਦਾ। ਕਿਉਂਕਿ ਜਿਹੜੇ ਉੱਥੋਂ ਵਾਲੇ ਏਜੰਟ ਆ ਨਾ, ਉਹ ਦੱਸਦੇ ਨਹੀਂ ਹੈ ਕਿ ਇੱਥੇ ਤੁਹਾਡਾ ਕਿਹੜਾ ਏਜੰਟ ਵਾ, ਉਹਦਾ ਨੰਬਰ ਕੀ ਆ, ਉਹਦਾ ਐਡਰੈਸ ਕੀ ਆ, ਕੁਛ ਨਹੀਂ ਦੱਸਦਾ ਤੁਹਾਨੂੰ। ਪਰ ਜੇਕਰ ਤੁਸੀਂ ਉੱਥੋਂ ਪਤਾ ਕਰਕੇ ਆਓਗੇ, ਕੋਈ ਮੋਹਤਬਾਰ ਬੰਦੇ ਆਪਣੇ ਨਾਲ ਖੜ ਕੇ ਜਦੋਂ ਪੈਸੇ ਦੇਣੇ ਵਾ, ਉਦੋਂ ਉਹਨਾਂ ਨਾਲ ਗੱਲਬਾਤ ਸਾਰੀ ਕਰਕੇ ਆਓਗੇ ਨਾ, ਉੱਤੇ ਪ੍ਰੈਸ਼ਰ ਹੋਊਗਾ ਕਿ ਮੈਂ ਪੇਪਰ ਬਣਵਾ ਕੇ ਦੇਣੇ ਆ ਇਸ ਬੰਦੇ ਦੇ, ਤੇ ਉਹ ਬਾਅਦ ਵਿੱਚ ਅਗਾਂਹ ਸਾਰਾ ਕੁਝ ਤੁਹਾਡਾ ਆਪ ਕਰਵਾਊਗਾ। ਪਰ ਜੇਕਰ ਤੁਸੀਂ ਉੱਥੇ ਚੁੱਪ ਚਪੀਤੇ ਪੈਸੇ ਦੇ ਆਏ, ਕਿਸੇ ਨੂੰ ਦੱਸਿਆ ਨਾ, ਕੋਈ ਤੁਹਾਡੇ ਕੋਲ ਪ੍ਰੂਫ ਨਾ ਹੋਇਆ, ਤੇ ਨਾਰਮਲੀ ਗੱਲ ਤੁਹਾਡੇ ਏਜੰਟ ਨੇ ਬਾਅਦ ਤੁਹਾਡਾ ਸਾਥ ਨਹੀਂ ਦੇਣਾ ਜੇ, ਤੇ ਤੁਸੀਂ ਇੱਥੇ ਰਹਿ ਜਾਣਾ ਜੇ 2 ਨੰਬਰ ਦੇ ਵਿੱਚ, ਤੇ ਨਾ ਤੁਹਾਡੇ ਬਾਅਦ ਪੱਕਿਆ ਜਾਣਾ ਵਾ ਤੁਸੀਂ, ਤੇ ਨਾ ਤੁਸੀਂ ਇੰਡੀਆ ਜਾ ਸਕਦੇ ਜੇ। ਇਹ ਸਾਰੀ ਗੱਲਬਾਤ ਕਲੀਅਰ ਕਰਕੇ ਆਓ। ਸਿਰਫ ਤੁਹਾਡੀਆਂ ਦੋ ਮੇਨ ਗੱਲਾਂ ਵਾ, ਤੁਸੀਂ ਆਪਣੇ ਏਜੰਟ ਨਾਲ ਇਹ ਕਰਕੇ ਆਉਣੀ ਹੈ ਗੱਲ ਕਿ ਸਾਨੂੰ ਜਿਹੜਾ ਬੰਦਾ ਉੱਥੇ Italy ਦੇ ਵਿੱਚ ਪੰਜਾਬੀ ਬੰਦਾ ਵਾ ਉਹਦਾ ਐਡਰੈਸ ਦਿਓ ਜਾਂ ਉਹਦਾ ਕੋਈ ਨੰਬਰ ਦਿਓ, ਮੇਨ ਨੰਬਰ ਲੈ ਕੇ ਆਓ ਤੁਸੀਂ, ਕਿ ਜਾਂ ਤੁਸੀਂ ਉਹਨਾਂ ਕਾਲ ਤੇ ਗੱਲਬਾਤ ਕਰ ਸਕੋ। ਤੇ ਦੂਜੀ ਗੱਲ ਕਿ ਮੈਂ ਉੱਥੋਂ Italy ਤੋਂ ਏਅਰਪੋਰਟ ਤੋਂ ਉਤਰ ਕੇ ਮੈਂ ਜਾਣਾ ਕਿੱਥੇ ਆ, ਇਹ ਸਾਰਾ ਪਤਾ ਕਰਕੇ ਆਓ ਕਿ ਮੈਨੂੰ ਰੱਖੂਗਾ ਕੌਣ ਉੱਥੇ। ਉਹਨੂੰ ਇਹ ਗੱਲ ਕਦੀ ਨਹੀਂ ਦੱਸਣੀ ਆਪਣੇ ਏਜੰਟ ਨੂੰ ਕਿ ਮੇਰਾ ਕੋਈ ਰਿਸ਼ਤੇਦਾਰ ਵੀ ਉੱਥੇ ਹੈਗਾ ਵਾ ਜਿਹਦੇ ਕੋਲ ਮੈਂ ਜਾਣਾ, ਭਾਵੇਂ ਤੁਸੀਂ ਜਾਓ ਬਾਅਦ ਵਿੱਚ ਉਹਦੇ ਕੋਲ ਹੀ, ਪਰ ਉਹਨੂੰ ਨਹੀਂ ਦੱਸਣੀ। ਉਹਨੂੰ ਇਹੋ ਕਹਿਣਾ ਕਿ ਮੈਨੂੰ ਉੱਥੇ ਕੋਈ ਨਹੀਂ ਜਾਣਦਾ, ਮੈਂ ਤੁਹਾਡੇ ਸਿਰ ਤੇ ਹੀ ਜਾਣਾ ਵਾ ਤੇ ਮੈਨੂੰ ਤੁਸੀਂ ਹੀ ਸਾਰਾ ਕੁਝ ਕਰਾ ਕੇ ਦੇਣਾ ਵਾ। ਕਿਉਂਕਿ ਇਹਦੇ ਨਾਲ ਕੀ ਹੋਊਗਾ, ਤੁਹਾਡੇ ਏਜੰਟ ਦੇ ਸਿਰ ਤੇ ਭਾਰ ਹੋਊਗਾ ਕਿ ਉਹਨੂੰ ਬੰਦਾ ਕੋਈ ਉੱਥੇ ਜਾਣਦਾ ਨਹੀਂ ਆ, ਉਹਨੇ ਵਿੱਚ ਬੰਦੇ ਪਾ ਕੇ ਪਹਿਲਾਂ ਪੈਸੇ ਦਿੱਤੇ ਆ ਮੈਨੂੰ, ਤੇ ਮੇਰਾ ਕੰਮ ਜਿਹੜਾ ਵਾ ਸਾਰਾ ਤੁਹਾਡੇ ਏਜੰਟ ਨੇ ਕਰਾਉਣਾ ਵਾ। ਪਰ ਜੇ ਕਦੇ ਚੁੱਪ ਚਪੀਤੇ ਪੈਸੇ ਦੇ ਆਏ, ਨਾ ਉਹਨੂੰ ਕੁਝ ਪੁੱਛ ਕੇ ਆਏ, ਨਾ ਕੁਝ ਹੋਰ, ਤੇ ਨਾਰਮਲੀ ਗੱਲ ਵਾ ਕਿ ਇੱਥੇ ਆ ਕੇ ਤੁਹਾਡੇ ਪੇਪਰ ਨਹੀਂ ਬਣਨੇ ਜੀ।
ਲਓ ਵੀ ਮਿੱਤਰੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਕੀ ਜੇਕਰ ਤੁਹਾਡਾ ਕੋਈ ਸਵਾਲ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਜੇ ਤੇ ਮੈਨੂੰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।